ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਣੇ ਇੱਕ ਸਬਸਕ੍ਰਾਈਬਰ ਦਾ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ ਖੋਏ ਦੇ ਪੇੜਿਆਂ ਵਾਸਤੇ। ਸੋ ਵੀਡੀਓ ਲੇਟ ਹੋ ਗਈ, ਇਸ ਕਰਕੇ ਚਾਹੁੰਦੇ ਆ ਜੀ ਮਾਫੀ, ਠੀਕ ਹੈ ਜੀ। ਸੋ ਕਈ ਵਾਰ ਆਪਣੇ ਕੋਲ ਹਲਵਾਈ ਦੇ ਕੰਮ ਵੀ ਹੁੰਦੇ ਆ, ਠੀਕ ਹੈ ਜੀ, ਘਰ ਦੇ ਕੰਮਕਾਰ ਹੁੰਦੇ ਆ, ਇਸ ਕਰਕੇ ਕਈ ਵਾਰ ਟਾਈਮ ਨਹੀਂ ਲੱਗਦਾ। ਸੋ ਅੱਜ ਬਣਾਏ ਆ ਜੀ ਫਿਰ ਆਪਾਂ ਨੇ ਖੋਏ ਦੇ ਪੇੜੇ ਬਹੁਤ ਹੀ ਵਧੀਆ ਤਰੀਕੇ ਨਾਲ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ। ਤੁਹਾਨੂੰ ਫਿਰ ਅੱਜ ਐਨ ਪੂਰੇ ਪਰਫੈਕਟ ਵਧੀਆ ਤਰੀਕੇ ਨਾਲ ਆਪਾਂ ਖੋਏ ਦੇ ਪੇੜੇ ਘਰਾਂ ਕਿਸ ਤਰੀਕੇ ਨਾਲ ਬਣਾ ਸਕਦੇ ਆ, ਉਹ ਆਪਾਂ ਤੁਹਾਨੂੰ ਦੱਸੂਗੇ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਨਾਲੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਸੋ ਸਾਡੀ support ਵੀ ਹੋ ਜਾਂਦੀ ਆ ਤੇ ਨਾਲੇ ਵੀਡੀਓ ਚੱਲ ਜਾਂਦੀ ਆ ਜੀ, ਠੀਕ ਹੈ ਜੀ। ਸੋ ਹੱਥ ਜੋੜ ਕੇ ਬੇਨਤੀ ਆ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਆਜੋ ਫਿਰ ਰੈਸਪੀ ਕਰਦੇ ਆ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਬਹੁਤ ਹੀ ਵਧੀਆ ਖੋਏ ਦੇ ਪੇੜੇ। ਤੇ ਲਓ ਜੀ, ਖੋਏ ਦੇ ਪੇੜੇ ਬਣਾਉਣ ਵਾਸਤੇ ਜਿਹੜਾ ਆਪਾਂ ਨੂੰ ਸਮਾਨ ਚਾਹੀਦਾ ਉਹ ਮੈਂ ਤੁਹਾਨੂੰ ਦੱਸ ਦਿੰਦਾ। ਆਪਣੇ ਕੋਲ ਹੈਗਾ ਪੰਜ ਸੌ ਗ੍ਰਾਮ ਖੋਆ, ਜਿਹੜਾ ਕਿ ਆਪਾਂ ਡੇਅਰੀ ਤੋਂ ਲੈ ਕੇ ਆਏ ਸੀਗੇ, ਠੀਕ ਹੈ ਜੀ। ਤੇ ਲਓ ਜੀ, ਪੰਜ ਸੌ ਗ੍ਰਾਮ ਆਪਣੇ ਕੋਲ ਖੋਆ ਏ। ਤੇ ਉਸ ਤੋਂ ਬਾਅਦ ਇਹਦੇ 'ਚ ਵਰਤਾਂਗੇ ਆਪਾਂ ਨਾਰੀਅਲ ਦਾ ਬੁਰਾਦਾ, ਯਾਨੀ ਕੋਕੋਨਟ ਪਾਊਡਰ। ਤੇ ਸਜਾਵਟ ਵਾਸਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਪਿਸਤਾ, ਆਪਾਂ ਨੇ ਬਰੀਕ ਬਰੀਕ ਕੱਟ ਲਿਆ। ਤੇ ਇੱਕ ਚੀਜ਼ ਪਾਵਾਂਗੇ ਆਪਾਂ ਖੋਏ ਦੇ ਵਿੱਚ, ਠੀਕ ਹੈ ਜੀ, ਪੇੜਿਆਂ ਦੇ ਵਿੱਚ ਪੈਂਦੀ ਉਹ, ਚਾਹੇ ਤਾਂ ਤੁਸੀਂ ਇਹਦੇ ਵਿੱਚ ਸੂਜੀ ਪਾ ਲਿਓ ਭੁੰਨ ਕੇ, ਚਾਹੇ ਆਟਾ ਪਾ ਲਿਓ। ਇਹ ਮੈਂ ਕਣਕ ਦਾ ਆਟਾ ਭੁੰਨਿਆ, ਤਕਰੀਬਨ ਸੌ ਕੁ ਗ੍ਰਾਮ ਇਹ ਆਟਾ ਏ। ਅੱਧਾ ਕਿਲੋ ਖੋਏ ਦੇ ਵਿੱਚ ਤੁਸੀਂ ਸੌ ਗ੍ਰਾਮ ਜਿਹੜਾ ਆਟਾ ਉਹ ਭੁੰਨ ਕੇ ਪਾ ਲਿਓ, ਤੇ ਜਾਂ ਫਿਰ ਤੁਸੀਂ ਇਹਦੇ ਵਿੱਚ ਸੌ ਕੁ ਗ੍ਰਾਮ ਸੂਜੀ ਭੁੰਨ ਕੇ ਪਾ ਲਿਓ, ਠੀਕ ਹੈ ਜੀ। ਤੇ ਆਟਾ ਜਿਹੜਾ ਤੁਸੀਂ ਬਗੈਰ ਘੀ ਤੇਲ ਤੋਂ ਭੁੰਨਣਾ ਏ, ਜਾਣੀ ਸੁੱਕਾ ਹੀ ਭੁੰਨਣਾ ਏ। ਤੇ ਜੇ ਸੂਜੀ ਪਾਉਂਗੇ, ਸੂਜੀ ਵੀ ਤੁਸੀਂ ਸੁੱਕੀ ਓ ਭੁੰਨਣੀ ਆ। ਤੇ ਲਓ ਜੀ, ਹੁਣ ਬਣਾਉਣੇ ਕਰਦੇ ਆ ਸਟਾਰਟ। ਤੇ ਲਓ ਜੀ, ਹੁਣ ਲਾਵਾਂਗੇ ਇੱਕ ਕੜਾਹੀ। ਕੜਾਹੀ ਦੇ ਵਿੱਚ ਪਾ ਲਾਂਗੇ ਆਪਾਂ ਆਪਣਾ ਖੋਆ। ਤੇ ਲਓ ਜੀ, ਖੋਆ ਆਪਾਂ ਨੇ ਪਾ ਲਿਆ ਇਹਦੇ ਵਿੱਚ। ਤੇ ਜੇ ਖੋਆ ਨਰਮ ਹੋਇਆ ਤਾਂ ਤੁਸੀਂ ਉਹਨੂੰ ਐਦਾਂ ਹੀ ਮੈਲਟ ਕਰ ਲਿਓ, ਠੀਕ ਹੈ ਜੀ। ਕਿਉਂਕਿ ਐਦਾਂ ਜੇ ਖੋਆ ਨਰਮ ਹੋਇਆ ਤਾਂ ਨਾ, ਤਾਂ ਉਹ ਮੀਡੀਅਮ ਸੇਕ ਪਰ ਇਸ ਤਰੀਕੇ ਨਾਲ ਜਦੋਂ ਆਪਾਂ ਉਹਨੂੰ ਗਰਮ ਕਰੂੰਗੇ ਤਾਂ ਉਹ ਮੈਲਟ ਹੋ ਜਾਊਗਾ। ਤੇ ਜੇ ਖੋਆ ਬਾਈ ਚਾਂਸ ਕੈੜਾ ਹੋਇਆ, ਠੀਕ ਹੈ ਜੀ, ਕਈ ਵਾਰ ਖੋਆ ਜਿਹੜਾ ਹਾਰਡ ਹੋ ਜਾਂਦਾ ਏ, ਤਾਂ ਤੁਸੀਂ ਉਹਨੂੰ ਕੱਦੂਕਾਸ ਕਰ ਲਿਓ, ਠੀਕ ਹੈ ਜੀ। ਕੱਦੂਕਾਸ ਕਰਕੇ ਜਿਹੜਾ ਤੁਸੀਂ ਉਹਨੂੰ ਇੱਦਾਂ ਕੜਾਹੀ ਦੇ ਵਿੱਚ ਮੈਲਟ ਕਰ ਲਿਓ। ਤੇ ਲਓ ਜੀ, ਖੋਏ ਨੂੰ ਆਪਣਾ ਖੋਆ ਜਿਹੜਾ ਨਰਮ ਆ, ਆਹ ਦੇਖੋ ਜ਼ਿਆਦਾ ਸਖਤ ਨਹੀਂ ਹੈਗਾ। ਤੇ ਆਪਾਂ ਇਹਨੂੰ ਹੁਣ ਨੋਰਮਲ ਤਰੀਕੇ ਨਾਲ ਇੱਦਾਂ ਹੀ ਇਹਨੂੰ ਮੈਲਟ ਕਰ ਲੂੰਗੇ ਥੋੜ੍ਹਾ ਜਿਹਾ, ਜਿਹੜੀ ਮੀਡੀਅਮ ਸੇਕ ਪਰ ਇਹਨੂੰ ਆਪਾਂ ਖੋੜ ਲੂੰਗੇ।
ਤੇ ਲਓ ਜੀ, ਜਦੋਂ ਖੋਆ ਆਪਣਾ ਮੈਲਟ ਹੋ ਗਿਆ ਨਾ, ਫਿਰ ਆਪਾਂ ਨੇ ਪਾਉਣੀ ਹੈ ਇਹਦੇ ਵਿੱਚ ਸੌ ਗ੍ਰਾਮ ਖੰਡ ਯਾਨੀ ਚੀਨੀ। ਜੇ ਤੁਸੀਂ ਇੱਕ ਕਿਲੋ ਖੋਆ ਲੈ ਰਹੇ ਹੋ ਤਾਂ ਤੁਸੀਂ ਉਹਦੇ ਵਿੱਚ ਢਾਈ ਸੌ ਗ੍ਰਾਮ ਜਾਂ ਤਿੰਨ ਸੌ ਗ੍ਰਾਮ ਚੀਨੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ ਵੀ ਤੁਸੀਂ ਕਿੰਨਾ ਕੁ ਮਿੱਠਾ ਪਾਉਣਾ ਹੈ। ਤੇ ਮੈਂ ਪਾ ਰਿਹਾ ਜੀ ਪੰਜ ਸੌ ਗ੍ਰਾਮ ਖੋਏ ਦੇ ਵਿੱਚ ਸੌ ਗ੍ਰਾਮ ਖੰਡ, ਠੀਕ ਹੈ ਜੀ, ਕਿਉਂਕਿ ਖੋਆ ਵੀ ਮਿੱਠਾ ਹੁੰਦਾ ਏ। ਜੇ ਆਪਾਂ ਨੇ ਜ਼ਿਆਦਾ ਮਿੱਠਾ ਪਾ ਲਿਆ ਨਾ, ਫਿਰ ਮਿੱਠੇ ਦਾ ਹੀ ਸਵਾਦ ਆਈ ਜਾਣਾ, ਖੋਏ ਦਾ ਟੇਸਟ ਆ ਜਿਹੜਾ ਬਹੁਤ ਘੱਟ ਆਊਗਾ। ਤੇ ਇਸ ਕਰਕੇ ਤੁਸੀਂ ਇਹਦੇ ਵਿੱਚ ਸੌ ਗ੍ਰਾਮ ਜਿਹੜੀ ਉਹ ਖੰਡ ਪਾਉਣੀ ਆ, ਤੇ ਜਾਂ ਫਿਰ ਸੌ ਗ੍ਰਾਮ ਤੁਸੀਂ ਸ਼ੱਕਰ ਪਾ ਲਿਓ, ਜੇ ਤੁਹਾਨੂੰ ਸ਼ੱਕਰ ਪਸੰਦ ਹੈ ਸ਼ੱਕਰ ਵੀ ਪਾ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਖੰਡ ਨੂੰ ਤੇ ਖੋਏ ਨੂੰ ਮੈਲਟ ਚੰਗੀ ਤਰ੍ਹਾਂ, ਜਦੋਂ ਤੱਕ ਕਿ ਇਹ ਚੰਗੀ ਤਰ੍ਹਾਂ ਮੈਲਟ ਨਹੀਂ ਹੋ ਜਾਂਦੇ। ਤੇ ਲਓ ਜੀ, ਜਿਵੇਂ ਜਿਵੇਂ ਤੁਸੀਂ ਖੋਏ ਤੇ ਖੰਡ ਨੂੰ ਪਕਾਈ ਜਾਓਗੇ, ਠੀਕ ਹੈ ਜੀ, ਇਹ ਇੱਦਾਂ ਨਾ ਮੈਲਟ ਹੋਈ ਜਾਓਗੇ ਇਸ ਤਰੀਕੇ ਨਾਲ। ਆਹ ਦੇਖੋ ਮੈਲਟ ਹੋ ਗਿਆ ਨਾ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਇੱਦਾਂ ਹੀ ਮੀਡੀਅਮ ਸੇਕ ਪਰ ਪਕਾਉਂਦੇ ਜਾਣਾ ਏ ਜਦੋਂ ਤੱਕ ਕਿ ਖੰਡ ਹੈ ਜਿਹੜੀ ਚੰਗੀ ਤਰ੍ਹਾਂ ਮੈਲਟ ਨਹੀਂ ਹੋ ਜਾਂਦੀ। ਤੇ ਜਦੋਂ ਖੰਡ ਚੰਗੀ ਤਰ੍ਹਾਂ ਮੈਲਟ ਹੋ ਗਈ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਖੋਏ ਨੂੰ ਦੋ ਤੋਂ ਤਿੰਨ ਮਿੰਟ ਪਕਾਉਣਾ, ਟਾਈਮ ਤੁਸੀਂ ਦੇਖ ਲਿਓ, ਠੀਕ ਹੈ ਜੀ। ਜ਼ਿਆਦਾ ਨਹੀਂ ਪਕਾਉਣਾ ਹੈਗਾ, ਕਿਉਂਕਿ ਜ਼ਿਆਦਾ ਪਕਾਉਂਗੇ ਨਾ ਫਿਰ ਪੇੜੇ ਆ ਜਿਹੜੇ ਉਹ ਹਾਰਡ ਹੋ ਜੂਗੇ, ਜਿਹੜੇ ਕਿ ਫਿਰ ਚੰਗੇ ਨਹੀਂ ਲੱਗਣੇ ਹੈਗੇ, ਠੀਕ ਹੈ ਜੀ। ਫਿਰ ਤੁਸੀਂ ਕਹਿਣਾ ਵੀ ਸਾਨੂੰ ਤੁਸੀਂ ਦੱਸਿਆ ਨਹੀਂ ਹੈਗਾ, ਠੀਕ ਹੈ ਜੀ। ਮੈਂ ਤੁਹਾਨੂੰ ਦੱਸਿਆ ਤਾਂ ਵੀ ਖੰਡ ਮੈਲਟ ਹੋਣ ਤੋਂ ਬਾਅਦ ਤੁਸੀਂ ਇਹਨੂੰ ਸਿਰਫ ਦੋ ਤੋਂ ਤਿੰਨ ਮਿੰਟ ਪਕਾਉਣਾ। ਤੇ ਲਓ ਜੀ, ਇਹਨੂੰ ਆਪਾਂ ਹੁਣ ਪਕਾ ਲੈਂਦੇ ਹਾਂ, ਕਿਉਂਕਿ ਹਾਲੇ ਤੱਕ ਖੰਡ ਹੈ ਜਿਹੜੀ ਉਹ ਮੈਲਟ ਨਹੀਂ ਹੋਈ ਹੈਗੀ। ਤੇ ਜਦੋਂ ਖੰਡ ਮੈਲਟ ਹੋ ਗਈ ਉਦੋਂ ਮੈਂ ਤੁਹਾਨੂੰ ਦੱਸੂੰਗਾ ਜੀ ਫਿਰ। ਤੇ ਲਓ ਜੀ, ਖੰਡ ਹੈ ਜਿਹੜੀ ਉਹ ਮੈਲਟ ਹੋ ਚੁੱਕੀ ਆ, ਤੇ ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਹੋਰ ਪਕਾ ਲੈਂਦੇ ਹਾਂ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਜਿਹੜਾ ਆਪਾਂ ਨੇ ਕਣਕ ਦਾ ਆਟਾ ਜਿਹੜਾ ਭੁੰਨ ਕੇ ਰੱਖਿਆ ਤਾ। ਤੇ ਇਹ ਆਟਾ ਤੁਸੀਂ ਚੰਗੀ ਤਰ੍ਹਾਂ ਭੁੰਨਣਾ ਹੈ, ਤੇ ਸੌ ਗ੍ਰਾਮ ਆਟੇ ਦਾ weight ਹੈ, ਠੀਕ ਹੈ ਜੀ। ਤੇ ਤੁਸੀਂ ਇਹਦੀ ਜਗ੍ਹਾ ਤੇ ਸੂਜੀ ਵੀ ਭੁੰਨ ਕੇ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਇੱਦਾਂ ਕਰਨ ਨਾਲ ਕਿਆ ਹੋਊਗਾ, ਠੀਕ ਹੈ ਜੀ, ਜਿਹੜੇ ਖੋਏ ਦੇ ਪੇੜੇ ਆ ਨਾ, ਕਈ ਵਾਰ ਕਿਆ ਹੁੰਦਾ ਖੋਆ ਨਾ ਆਪਣੇ ਗਲੇ 'ਤੇ ਲੱਗਦਾ, ਠੀਕ ਹੈ ਜੀ। ਇੱਕ ਤਾਂ ਪੇੜੇ ਖਾਣ ਦੇ ਵਿੱਚ ਸਵਾਦ ਲੱਗੂਗੇ ਆਟਾ ਪਾਉਣ ਨਾਲ ਜਾਂ ਸੂਜੀ ਪਾਉਣ ਨਾਲ। ਤੇ ਲਓ ਜੀ, ਇੱਕ ਪੇੜੇ ਥੋੜ੍ਹੇ ਜਿਹੇ ਨਾ ਨਰਮ ਮੁਲਾਇਮ ਜਿਹੇ ਹੋ ਜਾਂਦੇ ਆ। ਤੇ ਲਓ ਜੀ, ਹੁਣ ਇਹਨੂੰ ਆਪਾਂ ਨੇ ਕਰ ਲਿਆ ਮਿਕਸ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਕੋਕੋਨਟ ਪਾਊਡਰ, ਆ ਲਓ ਜੀ ਇੱਕ ਦੋ ਚਮਚ, ਇਹ ਨਾਲ ਫਲੇਵਰ ਆਊਗਾ ਵਧੀਆ। ਤੇ ਤੁਸੀਂ ਇਹਦੇ ਵਿੱਚ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਲਓ ਜੀ, ਇਹਨੂੰ ਹੁਣ ਆਪਾਂ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਮਿਕਸ।
ਤੇ ਲਓ ਜੀ, ਪੇੜਿਆਂ ਦਾ ਜਿਹੜਾ ਡੋ ਬਣ ਕੇ ਤਿਆਰ ਹੈ ਤੇ ਇਹਨੂੰ ਆਪਾਂ ਕਰਦੇ ਹਾਂ ਥੋੜ੍ਹਾ ਜਿਹਾ ਠੰਡਾ, ਤੇ ਠੰਡਾ ਹੋਣ ਤੋਂ ਬਾਅਦ ਫਿਰ ਆਪਾਂ ਬਣਾਵਾਂਗੇ ਪੇੜੇ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਨਾਲੇ ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ ਜੀ, ਸਾਡੀ ਵੀਡੀਓ ਦੇਖਦੇ ਆ ਜੀ, ਉਹ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਐਦਾਂ ਕਰਨ ਨਾਲ ਇੱਕ ਤਾਂ ਹੌਸਲਾ ਮਿਲ ਜਾਂਦਾ ਏ ਤੇ ਇੱਕ ਥੋੜ੍ਹੀ ਜਿਹੀ ਵੀਡੀਓ ਜਿਹੜੀ ਉਹ ਚੱਲ ਜਾਂਦੀ ਆ, ਠੀਕ ਹੈ ਜੀ। ਠੀਕ ਹੈ ਜੀ, ਹੁਣ ਇੰਨੀ ਮਿਹਨਤ ਨਾਲ ਵੀਡੀਓ ਬਣਾਉਂਦੇ ਆ, ਲਾਈਕ ਤੇ ਕਮੈਂਟ ਤਾਂ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਮਿਕਸਚਰ ਨੂੰ ਕਰਦੇ ਹਾਂ ਥੋੜ੍ਹਾ ਜਿਹਾ ਠੰਡਾ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਫਿਰ ਪੇੜੇ ਬਣਾ ਕੇ। ਤੇ ਲਓ ਜੀ, ਜਦੋਂ ਤੱਕ ਆਪਣਾ ਡੋ ਠੰਡਾ ਹੁੰਦਾ, ਆਪਾਂ ਚੱਲਦੇ ਹਾਂ ਅਰਸ਼ਪ੍ਰੀਤ ਕੌਰ ਵੱਲ। ਅਰਸ਼ਪ੍ਰੀਤ, ਇੱਧਰ ਨੂੰ ਆ ਜਾ ਪੁੱਤ। ਤੇ ਲਓ ਜੀ, ਇਹ ਜਿਹੜੀ ਰਸੋਈ ਦੀ ਦਰਵਾਜ਼ੇ ਵਿੱਚ ਜਾਲੀ ਹੈ, ਆਪਾਂ ਤਾਂ ਪਵਾਈ ਆ ਕਿਉਂਕਿ ਮੱਖੀਆਂ ਜਿਹੜੀਆਂ, ਠੀਕ ਹੈ ਜੀ, ਕਈ ਵਾਰ ਰਸੋਈ ਦੇ ਵਿੱਚ ਜ਼ਿਆਦਾ ਆ ਜਾਂਦੀਆਂ ਤੀਆਂ, ਜਿਹੜੀਆਂ ਕਿ ਵੀਡੀਓ ਦੇ ਵਿੱਚ ਚੰਗੀਆਂ ਨਹੀਂ ਲੱਗਦੀਆਂ। ਇਸ ਕਰਕੇ ਜਦੋਂ ਮੈਂ ਵੀਡੀਓ ਬਣਾਉਂਦਾ ਹੁੰਦਾ, ਠੀਕ ਹੈ ਜੀ, ਮੈਨੂੰ ਇਹ ਦਰਵਾਜ਼ਾ ਲਾਉਣਾ ਪੈਂਦਾ ਏ, ਨਹੀਂ ਫਿਰ ਮੱਖੀਆਂ ਜਿਹੜੀਆਂ, ਕਿਉਂਕਿ ਵਿਹੜਾ ਜਿਹੜਾ ਸਾਡਾ ਉਹ ਬਾਹਰ ਖੁੱਲ੍ਹਾ ਏ, ਠੀਕ ਹੈ ਜੀ, ਫਿਰ ਨਹੀਂ ਫਿਰ ਇੱਦਾਂ ਹੁੰਦਾ ਨਾ, ਮੱਖੀਆਂ ਜਿਹੜੀਆਂ ਬਹੁਤ ਸਾਰੀਆਂ ਅੰਦਰ ਆ ਜਾਂਦੀਆਂ ਉਹ। ਤੇ ਲਓ ਜੀ, ਅਰਸ਼ਪ੍ਰੀਤ ਆ ਕੇ ਬੈਠ ਗਈ ਅੰਦਰ। ਅਰਸ਼ਪ੍ਰੀਤ ਨੂੰ ਹੋਈ ਵੀ ਆ ਖੰਘ। ਅਰਸ਼ਪ੍ਰੀਤ ਨੂੰ ਡਾਕਟਰ ਨੇ ਕਿਹਾ ਵਾ ਬ੍ਰੈਡ ਖਾਣੇ ਨੂੰ। ਬ੍ਰੈਡ ਖਾਂਦਾ ਪੁੱਤ? ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਲਓ ਜੀ, ਮਿਕਸਚਰ ਆ ਜਿਹੜਾ ਆਪਣਾ ਹਲਕਾ ਜਿਹਾ ਠੰਡਾ ਹੋ ਗਿਆ ਏ ਤੇ ਹਲਕਾ ਜਿਹਾ ਗਰਮ ਹੈ ਇਹ। ਤੇ ਹੁਣ ਆਪਾਂ ਨੇ ਕਿਆ ਕਰਨਾ, ਇਹ ਥੋੜ੍ਹਾ ਜਿਹਾ ਲੈਣਾ ਹੱਥ 'ਚ ਤੇ ਆਪਾਂ ਇਸ ਤਰੀਕੇ ਨਾਲ, ਜਿੱਦਾਂ ਆਪਾਂ ਰੋਟੀ ਦਾ ਪੇੜਾ ਵੇਲਦੇ ਆ ਨਾ, ਇਸ ਤਰੀਕੇ ਨਾਲ ਆਪਾਂ ਇਹਨੂੰ ਗੋਲ ਜਿਹਾ ਕਰਕੇ ਇੱਦਾਂ ਅੰਗੂਠੇ ਨਾਲ ਦੱਬੂਗੇ, ਠੀਕ ਹੈ ਜੀ। ਤੇ ਇੱਦਾਂ ਨਾ ਇਹ ਪੇੜੇ ਦੀ ਸ਼ੇਪ 'ਚ ਆ ਜਾਊਗਾ, ਠੀਕ ਹੈ ਜੀ। ਸੋ ਇਹ ਉਸ ਤੋਂ ਬਾਅਦ ਆਪਾਂ ਨੇ ਕਿਆ ਕਰਨਾ, ਥੋੜ੍ਹਾ ਜਿਹਾ ਲੈਣਾ ਆਪਾਂ ਨੇ ਪਿਸਤਾ, ਠੀਕ ਹੈ ਜੀ, ਤੇ ਇੱਦਾਂ ਉੱਪਰ ਪਿਸਤਾ ਲਾ ਦੂੰਗੇ ਇਹਦੇ। ਤੇ ਚਾਹੇ ਤੁਸੀਂ ਕੋਈ ਹੋਰ ਡਰਾਈ ਫਰੂਟ ਲਾ ਲਿਓ, ਜਿਵੇਂ ਕਿ ਦਾਖਾਂ ਹੋ ਗਈਆਂ ਜਾਂ ਬਦਾਮ ਹੋ ਗਏ, ਕਾਜੂ ਹੋ ਗਏ, ਤੁਸੀਂ ਉਹ ਵੀ ਲਾ ਸਕਦੇ ਹੋ। ਤੇ ਇਸ ਤਰੀਕੇ ਨਾਲ ਪੇੜੇ ਬਣਾ ਬਣਾ ਕੇ ਜਿਹੜੇ ਆਪਾਂ ਇੱਕ ਬਰਤਨ ਦੇ ਵਿੱਚ, ਥਾਲੀ ਦੇ ਵਿੱਚ ਰੱਖ ਲੂੰਗੇ, ਠੀਕ ਹੈ ਜੀ। ਆਹ ਦੇਖੋ, ਇੱਦਾਂ ਆਪਾਂ ਨੇ ਇਹਨੂੰ ਪੇੜੇ ਤੁਸੀਂ ਆਪਣੇ ਹਿਸਾਬ ਨਾਲ ਬਣਾ ਲਿਓ, ਜਿੱਡੇ ਜਿੱਡੇ ਕੁ ਤੁਹਾਨੂੰ ਪਸੰਦ ਹੋਏ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਬਣਾਉਣੇ ਆ ਤੇ ਉੱਪਰ ਲਾਉਣਾ ਆਪਾਂ ਨੇ ਪਿਸਤਾ ਤੇ ਇੱਦਾਂ ਬਣਾ ਬਣਾ ਕੇ ਇਹਨਾਂ ਨੂੰ ਆਪਾਂ ਰੱਖ ਲੂੰਗੇ ਥਾਲੀ ਦੇ ਵਿੱਚ। ਤੇ ਲਓ ਜੀ, ਹੁਣ ਸਾਰੇ ਪੇੜੇ ਮੈਂ ਬਣਾ ਲੈਂਦਾ। ਤੇ ਲਓ ਜੀ, ਪੇੜੇ ਬਣ ਕੇ ਹੋ ਗਏ ਜੀ ਰੈਡੀ। ਆ ਦੇਖੋ ਜੀ, ਕਿੰਨੇ ਵਧੀਆ ਖੋਏ ਦੇ ਪੇੜੇ ਬਣ ਕੇ ਤਿਆਰ ਹੋਏ ਆ ਜੀ। ਸੋ ਇਸ ਤਰੀਕੇ ਨਾਲ ਤੁਸੀਂ ਜਿਹੜੇ ਖੋਏ ਦੇ ਪੇੜੇ ਆ ਉਹ ਬਣਾ ਕੇ ਤਿਆਰ ਕਰ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ ਜੀ, ਸ਼ੇਅਰ ਕਰ ਦਿਓ ਜੀ ਤੇ ਨਾਲੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਓ, ਠੀਕ ਹੈ ਜੀ। ਸੋ ਮਿਲਦੇ ਹਾਂ ਜੀ ਹੁਣ ਫਿਰ ਇੱਕ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।